ਹਾਲੇਲੂਇਆ। ਮਹਾਨ ਸਰਵਸ਼ਕਤੀਮਾਨ ਪਰਮੇਸ਼ਵਰ, ਧੰਨਵਾਦ ਮੇਰੇ ਪਰਮੇਸ਼ਵਰ, ਤੁਹਾਡਾ ਧੰਨਵਾਦ ਮੇਰੇ ਪਿਤਾ, ਧੰਨਵਾਦ ਮੇਰੇ ਪਰਮੇਸ਼ਵਰ। ਸੱਚਮੁੱਚ ਪ੍ਰਭੂ, ਤੁਸੀਂ ਆਦਿ ਹੋ, ਤੁਸੀਂ ਅੰਤ ਹੋ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਤੁਸੀਂ ਰਾਜਿਆਂ ਦੇ ਰਾਜਾ ਹੋ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਪ੍ਰਭੂਆਂ ਦੇ ਪ੍ਰਭੂ ਹੋ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ। ਤੁਸੀਂ ਜੁਗੋ ਜੁਗ ਅਟਲ ਹੋ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਤੁਸੀਂ ਅਬਰਾਹਮ, ਇਸਹਾਕ, ਯਾਕੂਬ ਦੇ ਪਰਮੇਸ਼ਵਰ ਹੋ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ। ਤੁਸੀਂ ਆਪਣੇ ਦਾਸ ਦਾਸੀਆਂ ਦੇ ਪਰਮੇਸ਼ਵਰ ਹੋ ਮੇਰੇ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਤੁਸੀਂ ਕਲੀਸਿਆ ਦੇ ਵਿਸ਼ਵਾਸੀਆਂ ਦੇ, ਜੋ ਜਨ ਪ੍ਰਭੂ ਤੁਹਾਡੀ ਹਜ਼ੂਰੀ ਵਿੱਚ ਬੈਠਦੇ ਨੇ, ਪ੍ਰਾਰਥਨਾ ਕਰਦੇ ਨੇ, ਸੱਚਮੁੱਚ ਪ੍ਰਭੂ ਤੁਸੀਂ ਇੱਕ ਇੱਕ ਦੇ ਪਰਮੇਸ਼ਵਰ ਹੋ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਧੰਨਵਾਦ ਕਰਦੇ ਹਾਂ ਪਰਮੇਸ਼ਵਰ ਇਹਨਾਂ ਸਾਹਾਂ ਦੇ ਲਈ ਮੇਰੇ ਪਿਤਾ, ਧੰਨਵਾਦ ਕਰਦੇ ਹਾਂ ਸਾਨੂੰ ਜ਼ਿੰਦਾ ਰੱਖਣ ਦੇ ਲਈ ਪ੍ਰਭੂ, ਧੰਨਵਾਦ ਕਰਦੇ ਹਾਂ ਮੇਰੇ ਪਰਮੇਸ਼ਵਰ ਸਾਡੇ ਸਾਹਾਂ ਨੂੰ ਚੱਲਦੇ ਰੱਖਣ ਦੇ ਲਈ। ਧੰਨਵਾਦ ਕਰਦੇ ਹਾਂ ਪ੍ਰਭੂ, ਤੁਸੀਂ ਸੱਚਮੁੱਚ ਸਾਨੂੰ ਜ਼ਿੰਦਾ ਰੱਖਿਆ ਔਰ ਸਾਡੀਆਂ ਹੱਡੀਆਂ ਨੂੰ ਵੀ ਸਲਾਮਤ ਰੱਖਿਆ ਹੈ ਮੇਰੇ ਪਿਤਾ। ਇਹਨਾਂ ਬੇਜਾਨ ਹੱਡੀਆਂ 'ਚ ਜਾਨ ਪਾਉਣ ਦੇ ਲਈ ਪਰਮੇਸ਼ਵਰ, ਸਾਡੇ ਅੰਗਾਂ ਨੂੰ ਚੱਲਦੇ ਰੱਖਣ ਦੇ ਲਈ ਪਰਮੇਸ਼ਵਰ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਇਹਨਾਂ ਅੱਖਾਂ ਦੇ ਲਈ ਪ੍ਰਭੂ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਅਸੀਂ ਤੁਹਾਡੀ ਬਣਾਈ ਕੁਦਰਤ ਨੂੰ ਦੇਖ ਰਹੇ ਹਾਂ। ਇਹਨਾਂ ਕੰਨਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ, ਜੋ ਅਸੀਂ ਤੁਹਾਡੀ ਆਵਾਜ਼ ਨੂੰ ਸੁਣ ਰਹੇ ਹਾਂ ਮੇਰੇ ਪਿਤਾ। ਇਸ ਜ਼ੁਬਾਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਜੋ ਅਸੀਂ ਇਸ ਮੁਖ ਚੋਂ ਬੋਲ ਕੇ ਤੁਹਾਡੀ ਮਹਿਮਾ ਕਰ ਰਹੇ ਹਾਂ ਮੇਰੇ ਪਰਮੇਸ਼ਰ। ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਇਹਨਾਂ ਹੱਥਾਂ ਦੇ ਲਈ ਜੋ ਇਹਨਾਂ ਨੂੰ ਚੁੱਕ ਕੇ ਤੇਰੀ ਮਹਿਮਾ ਕਰ ਰਹੇ ਹਾਂ ਮੇਰੇ ਪਿਤਾ। ਧੰਨਵਾਦ ਕਰਦੇ ਹਾਂ ਇਹਨਾਂ ਕਦਮਾਂ ਦੇ ਲਈ ਪ੍ਰਭੂ, ਜੋ ਅਸੀਂ ਇਹਨਾਂ ਕਦਮਾਂ ਰਾਹੀਂ ਚੱਲ ਕੇ ਤੁਹਾਡੀ ਹਜ਼ੂਰੀ ਵਿੱਚ ਆ ਪਾ ਰਹੇ ਹਾਂ ਮੇਰੇ ਪਰਮੇਸ਼ਰ। ਅਸੀਂ ਹਰ ਗੱਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਜੋ ਤੁਸੀਂ ਇੱਕ ਇੱਕ ਨੂੰ ਜ਼ਿੰਦਾ ਰੱਖਿਆ ਹੈ, ਪਰਿਵਾਰਾਂ ਨੂੰ ਸਲਾਮਤ ਰੱਖਿਆ ਹੈ, ਘਰਾਂ ਨੂੰ ਸਲਾਮਤ ਰੱਖਿਆ ਹੈ ਮੇਰੇ ਪਰਮੇਸ਼ਵਰ। ਅਸੀਂ ਹਰ ਚੀਜ਼ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਪ੍ਰਭੂ। ਤੁਸੀਂ ਹੋ ਹੀ ਮਹਿਮਾ ਦੇ ਯੋਗ ਮੇਰੇ ਪ੍ਰਭੂ, ਤੁਸੀਂ ਹੋ ਹੀ ਵਡਿਆਈ ਦੇ ਯੋਗ ਮੇਰੇ ਪਿਤਾ ਪਰਮੇਸ਼ਵਰ ਖੁਦਾ ਬਾਪ, ਔਰ ਅਸੀਂ ਤੁਹਾਡੀ ਹੀ ਮਹਿਮਾ ਕਰਦੇ ਹਾਂ, ਤੁਹਾਡੀ ਹੀ ਵਡਿਆਈ ਕਰਦੇ ਹਾਂ ਮੇਰੇ ਪਰਮੇਸ਼ਵਰ ਪ੍ਰਭੂ। ਜਿਸ ਤਰ੍ਹਾਂ ਮੇਰੇ ਪਰਮੇਸ਼ਵਰ ਤੁਸੀਂ ਆਪਣੇ ਵਚਨ ਦੇ ਵਿੱਚ ਕਿਹਾ ਹੈ ਮੇਰੇ ਪਿਤਾ, ਯਹੋਸ਼ੂਆ ਦੀ ਪੁਸਤਕ ਉਹਦਾ 24 ਅਧਿਆਇ ਉਹਦੀ 15 ਆਇਤ ਵਿੱਚ ਮੇਰੇ ਪਿਤਾ ਯਹੋਸ਼ੂਆ ਨੇ ਕਿਹਾ, ਕਹਿੰਦਾ, ਪਰਮੇਸ਼ਵਰ, ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਾਂਗੇ। ਅੱਜ ਪਰਮੇਸ਼ਵਰ ਤੁਹਾਡਾ ਇਹ ਸ਼ਬਦ ਮੇਰੇ ਪਿਤਾ, ਇਹ ਵਚਨ ਮੇਰੇ ਪਰਮੇਸ਼ਵਰ ਇੱਕ ਇੱਕ ਦੇ ਘਰ ਵਿੱਚ ਜਾਵੇ ਮੇਰੇ ਪ੍ਰਭੂ, ਪਰਿਵਾਰ ਵਿੱਚ ਜਾਵੇ ਮੇਰੇ ਪਿਤਾ, ਬੱਚਿਆਂ ਦੇ ਜੀਵਨ ਵਿੱਚ ਜਾਵੇ ਮੇਰੇ ਪ੍ਰਭੂ। ਅੱਜ ਮੇਰੇ ਪਰਮੇਸ਼ਵਰ ਜਿੰਨੇ ਵੀ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ, ਔਰ ਜਿਨ੍ਹਾਂ ਜਿਨ੍ਹਾਂ ਨੇ ਇਸ ਵਚਨ ਨੂੰ ਅੱਜ ਆਪਣੇ ਘਰ ਵਿੱਚ ਬੋਲਣਾ ਹੈ ਕਿ ਮੈਂ ਔਰ ਮੇਰਾ ਘਰਾਣਾ ਜੀਵਨ ਭਰ ਪਰਮੇਸ਼ਵਰ ਤੇਰੀ ਉਪਾਸਨਾ ਕਰਾਂਗੇ ਮੇਰੇ ਪਰਮੇਸ਼ਵਰ। ਸੱਚਮੁੱਚ ਪ੍ਰਭੂ ਅੱਜ ਇਹ ਵਚਨ ਇੱਕ ਇੱਕ ਦੀ ਜ਼ਿੰਦਗੀ ਦੇ ਵਿੱਚ ਪੂਰਾ ਹੋ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ।
ਅੱਜ ਮੇਰੇ ਪਰਮੇਸ਼ਵਰ ਇੱਕ ਇੱਕ ਘਰ ਮੇਰੇ ਪ੍ਰਭੂ ਤੇਰੀ ਮਹਿਮਾ ਕਰਨ ਵਾਲਾ ਬਣ ਜਾਵੇ, ਵਡਿਆਈ ਕਰਨ ਵਾਲਾ ਬਣ ਜਾਵੇ, ਕਿਉਂਕਿ ਪਰਮੇਸ਼ਵਰ ਅੱਜ ਤੁਸੀਂ ਇਸ ਵਚਨ ਦੀ ਸਾਮਰਥ ਨਾਲ ਪ੍ਰਭੂ ਆਪਣੇ ਲੋਕਾਂ ਦੇ ਘਰਾਂ ਨੂੰ, ਬੱਚਿਆਂ ਨੂੰ, ਪਰਿਵਾਰਾਂ ਨੂੰ ਆਪਣੀ ਮਹਿਮਾ ਕਰਨ ਵਾਲੇ ਬਣਾ ਰਹੇ ਹੋ ਮੇਰੇ ਪਿਤਾ ਪਰਮੇਸ਼ਵਰ। ਅੱਜ ਮੇਰੇ ਪਰਮੇਸ਼ਵਰ ਤੁਸੀਂ ਇੱਕ ਇੱਕ ਘਰ ਨੂੰ ਆਜ਼ਾਦ ਕਰ ਰਹੇ ਹੋ ਤਾਂ ਕਿ ਇੱਕ ਇੱਕ ਘਰ ਤੁਹਾਡੀ ਵਡਿਆਈ ਕਰਨ ਵਾਲਾ ਬਣ ਜਾਵੇ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ ਉਹ ਨੌਜਵਾਨ ਬੇਟੇ ਬੇਟੀਆਂ ਜੋ ਨਸ਼ੇ ਵਿੱਚ ਨੇ ਮੇਰੇ ਪਿਤਾ ਪਰਮੇਸ਼ਵਰ, ਚਾਹੇ ਉਹ ਸ਼ਰਾਬ ਦਾ ਨਸ਼ਾ ਹੈ, ਚਾਹੇ ਉਹ ਚਿੱਟੇ ਦਾ ਨਸ਼ਾ ਹੈ, ਚਾਹੇ ਕੋਈ ਹੋਰ ਨਸ਼ਾ ਹੈ ਮੇਰੇ ਪਰਮੇਸ਼ਵਰ, ਅੱਜ ਉਹ ਨੌਜਵਾਨ ਬੱਚੇ ਇਹਨਾਂ ਨਸ਼ਿਆਂ ਨੂੰ ਛੱਡ ਕੇ ਮੇਰੇ ਪ੍ਰਭੂ ਅੱਜ ਉਹਨਾਂ ਨੂੰ ਮੇਰੇ ਖੁਦਾ ਬਾਪ ਤੇਰੇ ਨਾਮ ਦਾ ਨਸ਼ਾ ਹੋ ਜਾਵੇ ਪ੍ਰਭੂ, ਤੇਰੀ ਮਹਿਮਾ ਕਰਨ ਦਾ ਨਸ਼ਾ ਹੋ ਜਾਵੇ ਪ੍ਰਭੂ। ਤੁਸੀਂ ਕਿਹਾ ਵਚਨ ਵਿੱਚ ਮੇਰੇ ਪਿਤਾ, ਜੋ ਅੱਜ ਵਚਨ ਦਿੱਤਾ ਹੈ ਮੇਰੇ ਪਿਤਾ ਕਿ ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਾਂਗੇ। ਅੱਜ ਪਰਮੇਸ਼ਵਰ ਜਿਨ੍ਹਾਂ ਦੇ ਘਰ ਦੇ ਵਿੱਚ ਕੋਈ ਨਸ਼ਾ ਹੈ ਮੇਰੇ ਪ੍ਰਭੂ, ਅੱਜ ਮੇਰੇ ਪਰਮੇਸ਼ਵਰ ਜੋ ਜੋ ਆਪਣੇ ਘਰ ਦੇ ਵਿੱਚ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਔਰ ਇਹ ਵਚਨ ਬੋਲ ਰਹੇ ਨੇ ਕਿ ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਨ ਵਾਲੇ ਬਣ ਜਾਈਏ, ਅੱਜ ਪਰਮੇਸ਼ਵਰ ਉਹ ਨਸ਼ੇ ਨੂੰ ਛੱਡ ਕੇ ਖੁਦਾ ਬਾਪ, ਉਹ ਜਿੰਨੇ ਵੀ ਲੋਕ ਨਸ਼ਾ ਕਰ ਰਹੇ ਨੇ, ਉਹ ਨਸ਼ੇ ਨੂੰ ਛੱਡ ਕੇ ਤੇਰੀ ਉਪਾਸਨਾ ਕਰਨ ਵਾਲੇ, ਤੇਰੀ ਮਹਿਮਾ ਕਰਨ ਵਾਲੇ ਬਣ ਰਹੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਸੀਂ ਛਡਾਉਂਦੇ ਹੋ ਸਾਨੂੰ, ਤੁਸੀਂ ਬਚਾਉਂਦੇ ਹੋ ਮੇਰੇ ਪਿਤਾ, ਹਰ ਗੁਲਾਮੀ ਦੀ ਜੰਜੀਰਾਂ ਚੋਂ ਪ੍ਰਭੂ ਤੁਸੀਂ ਆਜ਼ਾਦ ਕਰਦੇ ਹੋ ਮੇਰੇ ਪਿਤਾ ਔਰ ਆਪਣੀ ਮਹਿਮਾ ਕਰਨ ਵਾਲੇ ਬਣਾ ਦਿੰਦੇ ਹੋ ਮੇਰੇ ਪ੍ਰਭੂ। ਕਿਉਂਕਿ ਪਰਮੇਸ਼ਵਰ ਤੁਸੀਂ ਆਪਣੇ ਵਚਨ ਦੇ ਵਿੱਚ ਕਿਹਾ ਹੈ ਰਸੂਲਾਂ ਦੇ ਕਰਤੱਬ ਉਹਦਾ 16 ਅਧਿਆਇ ਉਹਦੀ 31 ਆਇਤ ਵਿੱਚ ਕਿ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਵੇਗਾ। ਅੱਜ ਪਰਮੇਸ਼ਵਰ ਜੋ ਜਨ ਤੁਹਾਡੀ ਉਪਾਸਨਾ ਕਰਦੇ ਨੇ ਮੇਰੇ ਪਿਤਾ, ਉਹਨਾਂ ਦਾ ਪਰਿਵਾਰ ਤੁਹਾਡੀ ਮਹਿਮਾ ਨਹੀਂ ਕਰ ਪਾਉਂਦਾ ਮੇਰੇ ਪ੍ਰਭੂ, ਉਹ ਕੋਈ ਨਸ਼ੇ ਵਿੱਚ ਹੈ, ਕੋਈ ਲੜਾਈ ਝਗੜੇ ਵਿੱਚ ਹੈ, ਕੋਈ ਬਿਮਾਰੀ ਵਿੱਚ ਹੈ, ਕੋਈ ਦੁੱਖ ਵਿੱਚ ਹੈ, ਕੋਈ ਪਰਮੇਸ਼ਵਰ ਕਿਸੇ ਵੀ ਹਾਲਾਤ ਵਿੱਚ ਹੈ, ਅੱਜ ਮੇਰੇ ਪਰਮੇਸ਼ਵਰ ਜੋ ਜੋ ਜਨ ਤੁਹਾਡੀ ਮਹਿਮਾ ਕਰ ਰਹੇ ਨੇ, ਉਹਨਾਂ ਦਾ ਪੂਰਾ ਪਰਿਵਾਰ ਹਰ ਉਹਨਾਂ ਬੁਰੇ ਹਾਲਾਤਾਂ ਚੋਂ ਬਾਹਰ ਆ ਕੇ ਤੁਹਾਡੀ ਵਡਿਆਈ ਕਰਨ ਵਾਲਾ ਬਣ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਔਰ ਪਰਮੇਸ਼ਵਰ ਜਿੰਨੇ ਵੀ ਜਨ ਖੁਦਾ ਬਾਪ ਤੁਹਾਡੇ ਉੱਤੇ ਅੱਖਾਂ ਲਾਉਂਦੇ ਨੇ ਮੇਰੇ ਪਿਤਾ, ਔਰ ਤੁਹਾਡੇ ਉੱਤੇ ਨਿਹਚਾ ਕਰਦੇ ਨੇ ਮੇਰੇ ਪਿਤਾ, ਔਰ ਮੇਰੇ ਪਰਮੇਸ਼ਵਰ ਤੁਹਾਡੀ ਮਹਿਮਾ, ਤੁਹਾਡੀ ਵਡਿਆਈ ਕਰਦੇ ਨੇ ਮੇਰੇ ਪ੍ਰਭੂ, ਅੱਜ ਉਹ ਇੱਕ ਇੱਕ ਦੁੱਖ ਚੋਂ ਬਾਹਰ ਆ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਅੱਜ ਉਹਨਾਂ ਦਾ ਘਰਾਣਾ ਬਚਾਇਆ ਜਾ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ, ਕਿਉਂਕਿ ਤੁਸੀਂ ਵਾਅਦਾ ਕਰ ਦਿੱਤਾ ਹੈ ਮੇਰੇ ਪਰਮੇਸ਼ਵਰ। ਤੁਸੀਂ ਵਾਅਦਾ ਕੀਤਾ ਹੈ ਮੇਰੇ ਪਿਤਾ ਕਿ ਦੁੱਖ ਵੇਲੇ ਮੈਨੂੰ ਪੁਕਾਰ, ਮੈਂ ਤੈਨੂੰ ਛੁਡਾਵਾਂਗਾ, ਤੂੰ ਮੇਰੀ ਮਹਿਮਾ ਕਰੇਂਗਾ। ਅੱਜ ਪ੍ਰਭੂ ਇੱਕ ਇੱਕ ਪਰਿਵਾਰ ਛੁਡਾਇਆ ਜਾ ਰਿਹਾ ਹੈ ਉਹਨਾਂ ਦੁੱਖਾਂ ਚੋਂ। ਹਰ ਕੋਈ ਤੇਰੀ ਮਹਿਮਾ ਕਰਨ ਵਾਲਾ ਬਣ ਰਿਹਾ ਹੈ, ਹਰ ਕੋਈ ਤੇਰੀ ਵਡਿਆਈ ਕਰਨ ਵਾਲਾ ਬਣ ਰਿਹਾ ਹੈ ਮੇਰੇ ਪਰਮੇਸ਼ਵਰ, ਕਿਉਂਕਿ ਤੁਸੀਂ ਹੋ ਮਹਿਮਾ ਵਡਿਆਈ ਦੇ ਯੋਗ ਮੇਰੇ ਪਿਤਾ ਪਰਮੇਸ਼ਵਰ। ਅੱਜ ਛੁਡਾ ਰਹੇ ਹੋ ਤੁਸੀਂ ਆਪਣੇ ਲੋਕਾਂ ਨੂੰ ਮੇਰੇ ਪ੍ਰਭੂ।
ਉਹ ਡਿਪਰੈਸ਼ਨ ਤੋਂ ਆਜ਼ਾਦ ਕਰ ਰਹੇ ਹੋ ਮੇਰੇ ਪਿਤਾ। ਤੁਹਾਡੇ ਲੋਕ ਡਿਪਰੈਸ਼ਨ ਤੋਂ ਆਜ਼ਾਦ ਹੋ ਕੇ ਤੁਹਾਡੀ ਮਹਿਮਾ ਕਰਨ ਵਾਲੇ ਬਣ ਚੁੱਕੇ ਨੇ ਪ੍ਰਭੂ। ਅੱਜ ਆਜ਼ਾਦ ਕਰ ਰਹੇ ਹੋ ਤੁਸੀਂ ਆਪਣੇ ਲੋਕਾਂ ਨੂੰ ਕਰਜ਼ਿਆਂ ਚੋਂ ਮੇਰੇ ਪਰਮੇਸ਼ਵਰ। ਅੱਜ ਲੋਕ ਆਪਣੇ ਕਰਜ਼ਿਆਂ ਦੇ ਬੋਝ ਨੂੰ ਪਰੇ ਰੱਖ ਕੇ, ਉਹ ਪਰਮੇਸ਼ਵਰ, ਅੱਜ ਇੱਕ ਇੱਕ ਜਨ ਬਲਕਿ ਪੂਰਾ ਘਰਾਣਾ ਤੁਹਾਡੀ ਮਹਿਮਾ ਕਰਨ ਵਾਲਾ ਬਣ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ ਖੁਦਾ ਬਾਪ, ਜਿਸ ਤਰ੍ਹਾਂ ਯਹੋਸ਼ੂਆ ਨੇ ਕਿਹਾ ਸੀ, ਕਹਿੰਦਾ, ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਾਂਗੇ। ਅੱਜ ਜੋ ਜੋ ਜਨ ਆਪਣੇ ਘਰ ਦੇ ਵਿੱਚ ਇਹ ਸ਼ਬਦ ਨੂੰ ਬੋਲ ਰਿਹਾ ਹੈ, ਜੋ ਜੋ ਜਨ ਆਪਣੇ ਘਰ ਦੇ ਵਿੱਚ ਬੋਲ ਰਿਹਾ ਹੈ ਪ੍ਰਭੂ ਕਿ ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਾਂਗੇ, ਅੱਜ ਉਹਨਾਂ ਦੇ ਘਰਾਂ ਚੋਂ ਹਰ ਦੁੱਖ ਜਾ ਰਿਹਾ ਹੈ ਪ੍ਰਭੂ, ਹਰ ਬਿਮਾਰੀ ਜਾ ਰਹੀ ਹੈ ਪ੍ਰਭੂ, ਹਰ ਕਰਜ਼ੇ ਜਾ ਰਹੇ ਨੇ ਪ੍ਰਭੂ। ਓ ਪਰਮੇਸ਼ਵਰ, ਹਰ ਲੜਾਈ ਝਗੜਾ ਜਾ ਰਿਹਾ ਹੈ ਪ੍ਰਭੂ, ਹਰ ਨਸ਼ਾ ਜਾ ਰਿਹਾ ਹੈ ਪ੍ਰਭੂ। ਓ ਮੇਰੇ ਪਰਮੇਸ਼ਰ, ਹਰ ਪਰੇਸ਼ਾਨੀਆਂ ਜਾ ਰਹੀਆਂ ਨੇ ਪ੍ਰਭੂ, ਹਰ ਡਿਪਰੈਸ਼ਨ ਜਾ ਰਹੀ ਹੈ ਮੇਰੇ ਪਰਮੇਸ਼ਵਰ। ਅੱਜ ਇੱਕ ਇੱਕ ਜਨ ਦੇ ਘਰ ਦੇ ਵਿੱਚੋਂ ਹਰ ਬੇਰੁਜ਼ਗਾਰੀ ਜਾ ਰਹੀ ਹੈ ਪ੍ਰਭੂ। ਅੱਜ ਮੇਰੇ ਪਰਮੇਸ਼ਰ, ਇੱਕ ਇੱਕ ਘਰ ਦੇ ਵਿੱਚੋਂ ਮੇਰੇ ਪਿਤਾ, ਉਹ ਬਾਂਝਪਨ ਦੀ ਸ਼ਰਮਿੰਦਗੀ ਜਾ ਰਹੀ ਹੈ ਪ੍ਰਭੂ। ਅੱਜ ਇੱਕ ਇੱਕ ਘਰ ਦੇ ਵਿੱਚੋਂ ਮੇਰੇ ਪਰਮੇਸ਼ਵਰ, ਹਰ ਦੁੱਖ, ਹਰ ਪਰੇਸ਼ਾਨੀਆਂ ਜਾ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਔਰ ਤੁਹਾਡਾ ਵਚਨ ਪੂਰਾ ਹੋ ਰਿਹਾ ਹੈ ਪ੍ਰਭੂ। ਹਰ ਘਰ ਤੁਹਾਡੀ ਉਪਾਸਨਾ ਕਰਨ ਵਾਲਾ ਬਣ ਰਿਹਾ ਹੈ, ਉਹ ਪੂਰਾ ਦਾ ਪੂਰਾ ਘਰਾਣਾ ਤੁਹਾਡੀ ਉਪਾਸਨਾ ਕਰਨ ਵਾਲਾ ਬਣ ਰਿਹਾ ਹੈ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਪਰਮੇਸ਼ਵਰ, ਜਿਸ ਤਰ੍ਹਾਂ ਯਹੋਸ਼ੂਆ ਨੇ ਕਹਿ ਦਿੱਤਾ ਹੈ, ਕਹਿੰਦਾ, ਮੈਂ ਔਰ ਮੇਰਾ ਘਰਾਣਾ ਜੀਵਨ ਭਰ ਪਰਮੇਸ਼ਵਰ ਤੇਰੀ ਉਪਾਸਨਾ ਕਰਾਂਗੇ। ਅੱਜ ਅਸੀਂ ਵੀ ਬੋਲਦੇ ਹਾਂ ਪ੍ਰਭੂ ਕਿ ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਾਂਗੇ, ਕਿਉਂਕਿ ਤੁਸੀਂ ਸਾਨੂੰ ਸਭ ਦੁੱਖਾਂ ਚੋਂ, ਮੁਸੀਬਤਾਂ ਚੋਂ ਬਾਹਰ ਕੱਢ ਲਿਆਂਦਾ ਹੈ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਪਰਮੇਸ਼ਵਰ, ਇਹ ਤੁਹਾਡੇ ਵਚਨਾਂ ਦੀ ਸਾਮਰਥ ਹੈ ਮੇਰੇ ਪਿਤਾ, ਇਹ ਤੁਹਾਡੇ ਵਚਨਾਂ ਦੀ ਤਾਕਤ ਹੈ ਮੇਰੇ ਪ੍ਰਭੂ, ਜੋ ਤੁਹਾਡੇ ਲੋਕਾਂ ਨੂੰ ਹਰ ਮੁਸੀਬਤ ਦੇ ਵਿੱਚੋਂ ਬਾਹਰ ਕੱਢਦੀ ਹੈ। ਮੇਰੇ ਪਰਮੇਸ਼ਵਰ, ਜਦੋਂ ਵਿਸ਼ਵਾਸ ਨਾਲ ਅਸੀਂ ਬੋਲਦੇ ਹਾਂ ਕਿ ਮੈਂ ਔਰ ਮੇਰਾ ਘਰਾਣਾ, ਸੱਚਮੁੱਚ ਪਰਮੇਸ਼ਵਰ, ਉਦੋਂ ਸੱਚਮੁੱਚ ਪੂਰਾ ਘਰਾਣਾ ਆਜ਼ਾਦ ਹੋ ਜਾਂਦਾ ਹੈ ਮੇਰੇ ਪਿਤਾ। ਚਾਹੇ ਉਹ ਬੱਚੇ ਨੇ ਪ੍ਰਭੂ, ਚਾਹੇ ਉਹ ਨੌਜਵਾਨ ਨੇ, ਚਾਹੇ ਉਹ ਬਜ਼ੁਰਗ ਨੇ ਮੇਰੇ ਪਰਮੇਸ਼ਵਰ, ਉਹ ਸੱਚਮੁੱਚ ਮੇਰੇ ਪਰਮੇਸ਼ਵਰ, ਉਹ ਹਰ ਚੀਜ਼ ਚੋਂ ਜੋ ਸ਼ੈਤਾਨ ਬੰਨੀ ਹੋਈ ਬਾਹਰ ਆ ਕੇ ਤੇਰੀ ਉਪਾਸਨਾ ਕਰਨ ਵਾਲੇ ਬਣ ਜਾਂਦੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਜਦੋਂ ਜਦੋਂ ਪ੍ਰਭੂ ਯਿਸੂ ਅੱਜ ਤੁਹਾਡੇ ਲੋਕ ਇਹ ਸ਼ਬਦ ਨੂੰ ਬੋਲਣ ਮੇਰੇ ਪਿਤਾ ਕਿ ਮੈਂ ਔਰ ਮੇਰਾ ਘਰਾਣਾ, ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਾਂਗੇ, ਉਸੇ ਵਕਤ ਪ੍ਰਭੂ ਉਹਨਾਂ ਦੇ ਘਰਾਂ ਵਿੱਚ ਖੁਦਾ ਬਾਪ, ਤੁਹਾਡਾ ਪਵਿੱਤਰ ਆਤਮਾ ਉਤਰ ਆਵੇ ਮੇਰੇ ਪਿਤਾ, ਤੁਹਾਡੀ ਮਹਾ ਸਾਮਰਥ ਉਤਰ ਆਵੇ ਮੇਰੇ ਪ੍ਰਭੂ, ਤੁਹਾਡਾ ਮਹਾ ਅਭਿਸ਼ੇਕ ਉਤਰ ਆਵੇ ਮੇਰੇ ਪਿਤਾ। ਉਸੇ ਵਕਤ ਉਹਨਾਂ ਦੇ ਘਰਾਂ ਦੇ ਵਿੱਚ ਪ੍ਰਭੂ ਤੁਸੀਂ ਆ ਜਾਓ ਮੇਰੇ ਪਰਮੇਸ਼ਰ। ਉਸੇ ਵਕਤ ਪ੍ਰਭੂ ਤੁਹਾਡਾ ਪਵਿੱਤਰ ਆਤਮਾ ਉਹਨਾਂ ਨੂੰ ਸਵਰਗ ਤੋਂ ਪ੍ਰਾਰਥਨਾ ਲਈ ਸ਼ਬਦ ਦੇ ਦਵੇ ਮੇਰੇ ਪਿਤਾ। ਤੁਹਾਡੇ ਲੋਕਾਂ ਨੂੰ ਉਹ ਪ੍ਰਾਰਥਨਾ ਲਈ ਸ਼ਬਦ ਮਿਲ ਜਾਣ ਮੇਰੇ ਪਿਤਾ, ਜਿਨ੍ਹਾਂ ਨਾਲ ਉਹ ਖੁਦ ਵੀ ਬਚ ਜਾਣ ਔਰ ਆਪਣੇ ਘਰਾਣਿਆਂ ਨੂੰ ਵੀ ਬਚਾ ਲੈਣ ਔਰ ਜੀਵਨ ਭਰ ਤੁਹਾਡੀ ਉਪਾਸਨਾ ਕਰਨ ਵਾਲੇ ਬਣ ਜਾਣ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਕਿਉਂਕਿ ਪਰਮੇਸ਼ਵਰ ਤੁਹਾਡੇ ਵਚਨਾਂ 'ਚ ਸਾਮਰਥ ਹੈ ਮੇਰੇ ਪਿਤਾ। ਅੱਜ ਤੁਹਾਡਾ ਪਵਿੱਤਰ ਆਤਮਾ ਮੇਰੇ ਪ੍ਰਭੂ ਯਿਸੂ ਇੱਕ ਇੱਕ ਦੇ ਜੀਵਨ ਵਿੱਚ ਉਤਰ ਰਿਹਾ ਹੈ। ਅੱਜ ਜਿੱਥੇ ਜਿੱਥੇ ਵੀ ਕੋਈ ਜਨ ਇਸ ਪ੍ਰਾਰਥਨਾ ਨੂੰ ਸੁਣ ਰਿਹਾ ਹੈ, ਚਾਹੇ ਉਹ ਆਪਣੇ ਘਰ ਵਿੱਚ ਹੈ, ਚਾਹੇ ਉਹ ਆਪਣੇ ਕਾਰੋਬਾਰ ਤੇ ਨੌਕਰੀ ਵਾਲੇ ਸਥਾਨ ਤੇ ਹੈ, ਜਿੱਥੇ ਜਿੱਥੇ ਵੀ ਪ੍ਰਭੂ ਇਹ ਪ੍ਰਾਰਥਨਾ ਸੁਣੀ ਜਾ ਰਹੀ ਹੈ ਔਰ ਜੋ ਜੋ ਕੋਈ ਬੋਲ ਰਿਹਾ ਹੈ ਕਿ ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਾਂਗੇ, ਸੱਚਮੁੱਚ ਪਰਮੇਸ਼ਵਰ ਉਹ ਹਰ ਪਰੇਸ਼ਾਨੀ ਚੋਂ ਆਜ਼ਾਦ ਹੋ ਕੇ ਤੇਰੀ ਮਹਿਮਾ ਕਰਨ ਵਾਲੇ ਬਣ ਰਹੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਮੇਰੇ ਪਰਮੇਸ਼ਵਰ, ਜਿੱਥੇ ਜਿੱਥੇ ਤੁਹਾਡੇ ਲੋਕਾਂ ਨੂੰ ਲੱਗਦਾ ਹੈ ਮੇਰੇ ਪਿਤਾ ਕਿ ਕੋਈ ਦੁਖੀ ਹੈ, ਕੋਈ ਬਿਮਾਰ ਹੈ, ਔਰ ਪਰਮੇਸ਼ਵਰ ਜੋ ਜਨ ਤੁਹਾਨੂੰ ਨਹੀਂ ਜਾਣਦਾ ਮੇਰੇ ਪਿਤਾ, ਔਰ ਜਿਸ ਜਿਸ ਘਰ ਵਿੱਚ ਵੀ ਪ੍ਰਭੂ ਇਸ ਪ੍ਰਾਰਥਨਾ ਨੂੰ, ਇਸ ਵਚਨ ਨੂੰ ਕੋਈ ਭੇਜ ਰਿਹਾ ਹੈ ਮੇਰੇ ਪਿਤਾ, ਉਸ ਘਰ ਵਿੱਚ ਵੀ ਪਰਮੇਸ਼ਵਰ ਉਹ ਪੂਰਾ ਪਰਿਵਾਰ ਤੇਰੀ ਮਹਿਮਾ ਕਰਨ ਵਾਲਾ ਬਣ ਰਿਹਾ ਹੈ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਕਿਉਂਕਿ ਖੁਦਾ ਬਾਪ ਤੁਸੀਂ ਆਪਣਾ ਵਚਨ ਭੇਜ ਕੇ ਲੋਕਾਂ ਨੂੰ ਚੰਗਾ ਕਰਦੇ ਹੋ ਮੇਰੇ ਪਿਤਾ, ਔਰ ਹਰ ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਹੋ ਮੇਰੇ ਪਿਤਾ। ਔਰ ਅੱਜ ਦਾ ਤੁਹਾਡਾ ਵਚਨ ਹੈ ਮੇਰੇ ਪਿਤਾ, ਤੁਸੀਂ ਕਹਿ ਦਿੱਤਾ ਹੈ ਕਿ ਮੇਰੇ ਪਰਮੇਸ਼ਰ ਮੈਂ ਤੁਹਾਨੂੰ ਤੇ ਤੁਹਾਡੇ ਘਰਾਣੇ ਨੂੰ ਆਪਣੀ ਮਹਿਮਾ ਕਰਨ ਵਾਲਾ ਬਣਾ ਦਵਾਂਗਾ, ਹਰ ਮੁਸੀਬਤ ਚੋਂ ਬਾਹਰ ਕੱਢਾਂਗਾ। ਮੇਰੇ ਪਰਮੇਸ਼ਵਰ, ਅੱਜ ਹਰ ਕੋਈ ਆਨੰਦ ਨਾਲ, ਖੁਸ਼ੀ ਨਾਲ, ਜੈਕਾਰਿਆਂ ਨਾਲ ਪਰਮੇਸ਼ਵਰ ਤੇਰੀ ਮਹਿਮਾ ਕਰਨ ਵਾਲਾ ਬਣ ਜਾਵੇ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ। ਔਰ ਤੁਹਾਡਾ ਪਵਿੱਤਰ ਆਤਮਾ, ਪਵਿੱਤਰ ਆਤਮਾ ਜੀ ਦੀ ਸਾਮਰਥ ਅੱਜ ਇੱਕ ਇੱਕ ਦੇ ਸ਼ਬਦਾਂ ਉੱਤੇ ਉਤਰੇ, ਇੱਕ ਇੱਕ ਦੇ ਮਨ ਤੇ, ਇੱਕ ਇੱਕ ਦੀਆਂ ਸੋਚਾਂ ਉੱਤੇ ਉਤਰੇ ਪ੍ਰਭੂ। ਅੱਜ ਮੇਰੇ ਪਰਮੇਸ਼ਵਰ ਜਿੱਥੇ ਜਿੱਥੇ ਵੀ ਕੋਈ ਜਕੜਿਆ ਹੋਇਆ ਹੈ ਮੇਰੇ ਪਿਤਾ, ਜਿੱਥੇ ਜਿੱਥੇ ਵੀ ਸ਼ੈਤਾਨ ਨੇ ਕਿਸੇ ਨੂੰ ਜਕੜਿਆ ਹੈ, ਜਾਦੂ ਟੂਣਿਆਂ ਨੇ ਕਿਸੇ ਨੂੰ ਜਕੜਿਆ ਹੈ, ਬਿਮਾਰੀਆਂ ਨੇ ਕਿਸੇ ਨੂੰ ਜਕੜਿਆ ਹੈ, ਅੱਜ ਜਦੋਂ ਤੁਹਾਡੇ ਲੋਕ ਆਪਣੇ ਮੁਖ ਚੋਂ ਬੋਲਣ ਪ੍ਰਭੂ ਕਿ ਮੈਂ ਔਰ ਮੇਰਾ ਘਰਾਣਾ ਤੇਰੀ ਉਪਾਸਨਾ ਕਰਨ ਵਾਲੇ ਬਣ ਜਾਵਾਂਗੇ, ਜੀਵਨ ਭਰ ਤੇਰੀ ਉਪਾਸਨਾ ਕਰਾਂਗੇ, ਅੱਜ ਉਹ ਸਾਰੇ ਜਕੜੇ ਹੋਏ ਉਸੇ ਵਕਤ ਪਰਿਵਾਰ ਦੇ ਆਜ਼ਾਦ ਹੋ ਜਾਣਗੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ।
ਅੱਜ ਮੇਰੇ ਪ੍ਰਭੂ, ਜੋ ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਉਹਨਾਂ ਦੇ ਸ਼ਬਦਾਂ ਵਿੱਚ ਤੁਹਾਡੀ ਸਾਮਰਥ ਆ ਰਹੀ ਹੈ ਮੇਰੇ ਪਿਤਾ, ਉਹਨਾਂ ਦੇ ਸ਼ਬਦਾਂ ਦੇ ਵਿੱਚ ਤਾਕਤ ਆ ਰਹੀ ਹੈ ਪ੍ਰਭੂ। ਅੱਜ ਮੇਰੇ ਪਰਮੇਸ਼ਵਰ, ਤੁਹਾਡੇ ਲੋਕਾਂ ਦੇ ਸ਼ਬਦ ਮੇਰੇ ਖੁਦਾ ਬਾਪ ਉਹਨਾਂ ਦੇ ਘਰਾਂ ਵਿੱਚ ਛੁਟਕਾਰਾ ਲੈ ਕੇ ਆ ਰਹੇ ਨੇ, ਛੁਟਕਾਰਾ ਲੈ ਕੇ ਆ ਰਹੇ ਨੇ ਪ੍ਰਭੂ। ਅੱਜ ਮੇਰੇ ਪਰਮੇਸ਼ਵਰ, ਤੁਹਾਡੇ ਲੋਕਾਂ ਦਾ ਵਿਸ਼ਵਾਸ ਤੁਹਾਡੇ ਉੱਤੇ ਹੋ ਰਿਹਾ ਹੈ, ਕਿਉਂਕਿ ਪ੍ਰਭੂ ਅੱਜ ਤੁਸੀਂ ਸਿਰਫ ਇੱਕੋ ਹੀ ਸ਼ਬਦ ਨਾਲ ਆਜ਼ਾਦ ਕਰ ਰਹੇ ਹੋ, ਕਿਉਂਕਿ ਜਦੋਂ ਤੁਹਾਡੇ ਲੋਕ ਅੱਜ ਆਪਣੇ ਮੁਖ ਚੋਂ ਪੁਕਾਰ ਰਹੇ ਨੇ ਕਿ ਮੈਂ ਔਰ ਮੇਰਾ ਘਰਾਣਾ ਜੀਵਨ ਭਰ ਪਰਮੇਸ਼ਵਰ ਤੇਰੀ ਉਪਾਸਨਾ ਕਰਾਂਗੇ, ਉਹ ਪੂਰੇ ਪਰਿਵਾਰ ਹਰ ਜਾਦੂਗਰੀਆਂ ਤੋਂ, ਹਰ ਕੀਤੇ ਕਰਾਏ ਤੋਂ, ਹਰ ਨਸ਼ੇ ਤੋਂ, ਹਰ ਬੰਧਨਾਂ ਤੋਂ ਆਜ਼ਾਦ ਹੋ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਉਹ ਸਾਮਰਥ ਜਾ ਰਹੀ ਹੈ ਤੁਹਾਡੇ ਲੋਕਾਂ ਦੇ ਘਰਾਂ ਵਿੱਚ ਪ੍ਰਭੂ। ਅੱਜ ਇਹ ਸਾਮਰਥ ਜਾ ਰਹੀ ਹੈ ਤੁਹਾਡੇ ਲੋਕਾਂ ਦੇ ਜੀਵਨ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਛੋਟੇ ਬੱਚਿਆਂ ਦੇ ਵਿੱਚ। ਔਰ ਜਿੰਨੇ ਵੀ ਛੋਟੇ ਬੱਚੇ ਨੇ ਜਿਨ੍ਹਾਂ 'ਚ ਚਿੜਚਿੜਾਪਨ ਹੈ, ਜੋ ਮੂੰਹ 'ਚੋਂ ਗਾਲਾਂ ਕੱਢਦੇ ਨੇ, ਅੱਜ ਪਰਮੇਸ਼ਵਰ ਉਹ ਬੱਚੇ ਤੁਹਾਡੀ ਉਪਾਸਨਾ ਕਰਨ ਵਾਲੇ ਬਣ ਰਹੇ ਨੇ। ਅੱਜ ਉਹ ਬੱਚੇ ਪ੍ਰਭੂ ਜੋ ਪੜ੍ਹਾਈ ਵਿੱਚ ਕਮਜ਼ੋਰ ਨੇ ਮੇਰੇ ਪਿਤਾ, ਅੱਜ ਉਹਨਾਂ ਨੂੰ ਤੁਸੀਂ ਬੁੱਧ ਦੇ ਰਹੇ ਹੋ, ਉਹ ਪੜ੍ਹਾਈ ਵਿੱਚ ਤੇਜ਼ ਹੋ ਰਹੇ ਨੇ ਔਰ ਤੁਹਾਡੀ ਉਪਾਸਨਾ ਕਰਨ ਵਾਲੇ ਬਣ ਰਹੇ ਨੇ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਜਿੱਥੇ ਜਿੱਥੇ ਪਰਮੇਸ਼ਵਰ ਤੁਹਾਡੇ ਲੋਕਾਂ ਦੇ ਫਾਈਨੈਂਸ ਨੂੰ ਸ਼ੈਤਾਨ ਨੇ ਫੜਿਆ ਹੈ ਮੇਰੇ ਪ੍ਰਭੂ, ਅੱਜ ਜਦੋਂ ਤੁਹਾਡੇ ਲੋਕ ਆਪਣੇ ਮੁਖ ਚੋਂ ਇਹ ਬੋਲ ਰਹੇ ਨੇ ਕਿ ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਾਂਗੇ, ਅੱਜ ਉਹ ਸ਼ੈਤਾਨੀ ਤਾਕਤਾਂ ਇਹ ਸ਼ਬਦ ਨੂੰ ਸੁਣ ਕੇ ਪਰਮੇਸ਼ਵਰ ਉਹਨਾਂ ਦੇ ਘਰਾਂ ਦੇ ਵਿੱਚੋਂ ਉਹ ਉਹਨਾਂ ਦੇ ਫਾਈਨੈਂਸ ਨੂੰ ਛੱਡ ਰਹੀਆਂ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਕਿਉਂਕਿ ਪਰਮੇਸ਼ਵਰ ਜਿੱਥੇ ਤੁਹਾਡੀ ਮਹਿਮਾ ਹੋ ਰਹੀ ਹੈ ਮੇਰੇ ਪਿਤਾ, ਜਿਸ ਘਰ ਵਿੱਚ ਤੁਹਾਡੀ ਵਡਿਆਈ ਹੋ ਰਹੀ ਹੈ ਮੇਰੇ ਪਿਤਾ, ਉਸ ਘਰ ਵਿੱਚ ਕੋਈ ਬਿਮਾਰੀ ਨਹੀਂ ਖਲੋ ਸਕਦੀ, ਕੋਈ ਦੁੱਖ ਨਹੀਂ ਖਲੋ ਸਕਦੇ, ਕੋਈ ਜਾਦੂ ਟੂਣੇ ਨਹੀਂ ਖਲੋ ਸਕਦੇ, ਕੋਈ ਨਸ਼ੇ ਨਹੀਂ ਖਲੋ ਸਕਦੇ ਮੇਰੇ ਪਰਮੇਸ਼ਵਰ, ਕੋਈ ਡਿਪਰੈਸ਼ਨ ਨਹੀਂ ਖਲੋ ਸਕਦੀ ਮੇਰੇ ਪ੍ਰਭੂ, ਉਹ ਕੋਈ ਵੀ ਦੁੱਖ ਤਕਲੀਫ ਉੱਥੇ ਨਹੀਂ ਖਲੋ ਸਕਦੀ, ਕੋਈ ਲੜਾਈ ਝਗੜਾ ਨਹੀਂ ਖਲੋ ਸਕਦਾ, ਕੋਈ ਕੋਰਟ ਕਚਹਿਰੀਆਂ ਦੇ ਕੇਸ ਨਹੀਂ ਖਲੋ ਸਕਦੇ ਮੇਰੇ ਪਰਮੇਸ਼ਵਰ, ਉੱਥੇ ਕੋਈ ਵੀ ਇਹੋ ਜਿਹਾ ਦੁੱਖ ਨਹੀਂ ਖਲੋ ਸਕਦਾ ਪ੍ਰਭੂ ਯਿਸੂ ਤੁਹਾਡੇ ਨਾਮ 'ਚ, ਜਿੱਥੇ ਤੁਹਾਡੇ ਨਾਮ ਦੀ ਮਹਿਮਾ ਹੋ ਰਹੀ ਹੈ, ਤੁਹਾਡੇ ਨਾਮ ਦੀ ਵਡਿਆਈ ਹੋ ਰਹੀ ਹੈ, ਤੁਹਾਡੇ ਨਾਮ ਦੀ ਉਸਤਤ ਹੋ ਰਹੀ ਹੈ, ਤੁਹਾਡੇ ਨਾਮ ਦੀ ਜੈ ਜੈਕਾਰ ਹੋ ਰਹੀ ਹੈ, ਦਿਨ ਰਾਤ ਪਰਮੇਸ਼ਵਰ ਤੁਹਾਡੇ ਨਾਮ ਦੀ ਉਪਾਸਨਾ ਕੀਤੀ ਜਾ ਰਹੀ ਹੈ, ਉੱਥੇ ਕੁਝ ਨਹੀਂ ਖਲੋ ਸਕਦਾ, ਉੱਥੇ ਕੁਝ ਨਹੀਂ ਖਲੋ ਸਕਦਾ। ਅੱਜ ਜੋ ਬੋਲ ਰਹੇ ਨੇ ਪ੍ਰਭੂ ਕਿ ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਾਂਗੇ, ਅੱਜ ਮੇਰੇ ਪਰਮੇਸ਼ਵਰ ਉਹ ਲੋਕ ਆਜ਼ਾਦ ਹੋ ਰਹੇ ਨੇ, ਘਰਾਣੇ ਆਜ਼ਾਦ ਹੋ ਰਹੇ ਨੇ, ਪਰਿਵਾਰ ਆਜ਼ਾਦ ਹੋ ਰਹੇ ਨੇ, ਬੱਚੇ ਆਜ਼ਾਦ ਹੋ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਆਜ਼ਾਦ ਹੋ ਰਹੇ ਨੇ।
ਔਰ ਤੁਹਾਡੇ ਵਚਨ ਦੀ ਸਾਮਰਥ ਅੱਜ ਇੱਕ ਇੱਕ ਦੇ ਜੀਵਨ ਵਿੱਚ ਜਾ ਰਹੀ ਹੈ ਪ੍ਰਭੂ, ਜਾ ਰਹੀ ਹੈ ਇੱਕ ਇੱਕ ਦੇ ਜੀਵਨ ਵਿੱਚ ਮੇਰੇ ਪਰਮੇਸ਼ਵਰ। ਔਰ ਖੁਦਾ ਬਾਪ, ਤੁਹਾਡੀ ਦਿੱਤੀ ਤਾਕਤ ਅੱਜ ਤੁਹਾਡੇ ਲੋਕਾਂ ਨੂੰ ਮਿਲ ਰਹੀ ਹੈ। ਪਰਮੇਸ਼ਵਰ, ਅੱਜ ਤੁਹਾਡੇ ਲੋਕ ਦਲੇਰੀ ਨਾਲ ਤੁਹਾਡੀ ਮਹਿਮਾ ਕਰ ਰਹੇ ਨੇ, ਦਲੇਰੀ ਨਾਲ ਤੁਹਾਡੇ ਨਾਮ ਦੀ ਚਰਚਾ ਕਰ ਰਹੇ, ਦਲੇਰੀ ਨਾਲ ਤੁਹਾਡੇ ਨਾਮ ਦੀਆਂ ਗਵਾਹੀਆਂ ਦੇ ਰਹੇ ਨੇ ਪਰਮੇਸ਼ਵਰ, ਦਲੇਰੀ ਨਾਲ ਤੁਹਾਡੇ ਵਚਨ ਨੂੰ ਵੰਡ ਰਹੇ ਨੇ ਮੇਰੇ ਪ੍ਰਭੂ, ਕਿਉਂਕਿ ਅੱਜ ਉਹਨਾਂ ਨੇ ਆਪਣੇ ਮੁਖ ਚੋਂ ਬੋਲ ਦਿੱਤਾ ਹੈ ਕਿ ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਾਂਗੇ। ਔਰ ਖੁਦਾ ਬਾਪ, ਜਿੱਥੇ ਜਿੱਥੇ ਵੀ ਇਹ ਪ੍ਰਾਰਥਨਾ ਨੂੰ ਤੁਹਾਡੇ ਲੋਕ ਅੱਗੇ ਭੇਜ ਰਹੇ ਨੇ ਮੇਰੇ ਪਿਤਾ, ਉਹ ਘਰ ਵੀ ਤੁਹਾਡੀ ਮਹਿਮਾ ਕਰਨ ਵਾਲਾ ਬਣ ਰਿਹਾ ਹੈ, ਵਡਿਆਈ ਕਰਨ ਵਾਲਾ ਬਣ ਰਿਹਾ ਹੈ। ਔਰ ਜਿਸ ਘਰ ਵਿੱਚ ਇਹ ਪ੍ਰਾਰਥਨਾ ਹੋ ਰਹੀ ਹੈ ਅੱਜ ਮੇਰੇ ਪ੍ਰਭੂ, ਮੇਰੇ ਪਰਮੇਸ਼ਰ, ਵੱਡੇ ਛੁਟਕਾਰੇ ਇਸ ਵਚਨ ਦੀ ਸਾਮਰਥ ਦੇ ਦੁਆਰਾ, ਵਚਨ ਦੀ ਤਾਕਤ ਦੇ ਦੁਆਰਾ, ਵਚਨ ਦੀ ਤਾਕਤ ਦੇ ਦੁਆਰਾ ਅੱਜ ਤੁਹਾਡੇ ਲੋਕਾਂ ਦੇ ਜੀਵਨ ਵਿੱਚ ਆ ਚੁੱਕੇ ਨੇ। ਪ੍ਰਭੂ ਯਿਸੂ, ਤੁਹਾਡੇ ਨਾਮ ਦੇ ਵਿੱਚ ਆ ਚੁੱਕੇ ਨੇ ਮੇਰੇ ਪਿਤਾ, ਕਿਉਂਕਿ ਪਰਮੇਸ਼ਵਰ ਤੁਸੀਂ ਮਹਿਮਾ, ਵਡਿਆਈ, ਆਦਰ, ਮਾਣ, ਸਤਿਕਾਰ ਦੇ ਯੋਗ ਹੋ ਮੇਰੇ ਪਿਤਾ। ਔਰ ਮੇਰੇ ਪਰਮੇਸ਼ਵਰ, ਮੈਂ ਇਹ ਪ੍ਰਾਰਥਨਾ ਕਰਦਾ ਮੇਰੇ ਪ੍ਰਭੂ ਕਿ ਅੱਜ ਇਸ ਵਚਨ ਦੇ ਦੁਆਰਾ ਜਿਨ੍ਹਾਂ ਨੇ ਇਸ ਵਚਨ ਨੂੰ ਸੁਣ ਲਿਆ ਹੈ ਔਰ ਆਪਣੇ ਮੁਖ ਚੋਂ ਬੋਲ ਰਹੇ ਨੇ, ਉਹ ਇਸ ਵਚਨ ਦੇ ਦੁਆਰਾ ਆਪਣੇ ਪਰਿਵਾਰ ਦੇ ਵਿੱਚ ਪ੍ਰਾਰਥਨਾ ਕਰਨ ਵਾਲੇ ਬਣ ਜਾਣ, ਬਲਕਿ ਪ੍ਰਭੂ ਪੂਰਾ ਪਰਿਵਾਰ ਹੀ ਪ੍ਰਾਰਥਨਾ ਕਰਨ ਵਾਲਾ ਬਣ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਅੱਜ ਦਾ ਇਹ ਤੁਹਾਡਾ ਵਚਨ ਸੱਚੀ ਪ੍ਰਭੂ ਇੱਕ ਇੱਕ ਘਰ 'ਚ ਵੱਡੀ ਆਜ਼ਾਦੀ, ਵੱਡੇ ਛੁਟਕਾਰਿਆਂ ਨੂੰ ਲੈ ਕੇ ਆਵੇ, ਕਿਉਂਕਿ ਪਰਮੇਸ਼ਵਰ ਜਿੱਥੇ ਤੁਹਾਡੀ ਮਹਿਮਾ ਹੋ ਰਹੀ ਹੈ, ਉੱਥੇ ਕੁਛ ਵੀ ਸ਼ੈਤਾਨ ਦੀ ਤਾਕਤ ਨਹੀਂ ਖਲੋ ਸਕਦੀ, ਉੱਥੇ ਬੁਰਾਈ ਖਲੋ ਹੀ ਨਹੀਂ ਸਕਦੀ ਪ੍ਰਭੂ। ਅੱਜ ਤੁਹਾਡੇ ਲੋਕ ਆਪਣੇ ਘਰਾਂ ਵਿੱਚ ਤੁਹਾਡੀ ਵਡਿਆਈ ਕਰਨ ਵਾਲੇ ਬਣ ਜਾਣ। ਪ੍ਰਭੂ ਯਿਸੂ ਮਸੀਹ, ਤੁਹਾਡੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਨੂੰ ਮੰਗਦਾ ਹਾਂ। ਆਮੀਨ, ਆਮੀਨ, ਆਮੀਨ। Hallelujah. Praise the Lord. God bless you ਸਾਰਿਆਂ ਨੂੰ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਣ, ਪਰਮੇਸ਼ਰ ਤੁਹਾਨੂੰ ਬਰਕਤ ਦੇਣ। ਔਰ ਅੱਜ ਤੁਸੀਂ ਜ਼ਰੂਰ ਜਦੋਂ ਇਸ ਵਚਨ ਨੂੰ ਸੁਣੋ, ਇਸ ਵਚਨ ਨੂੰ ਇਕੱਲੇ ਸੁਣਨ ਵਾਲਾ ਹੀ ਨਹੀਂ, ਬਲਕਿ ਇਸ ਵਚਨ ਦੇ ਦੁਆਰਾ ਤੁਸੀਂ ਪ੍ਰਾਰਥਨਾ ਕਰਨ ਵਾਲੇ ਬਣ ਜਾਓ। ਅੱਜ ਤੁਸੀਂ ਬੋਲਣਾ ਹੈ ਆਪੋ ਆਪਣੇ ਘਰਾਂ ਦੇ ਵਿੱਚ ਕਿ ਪਰਮੇਸ਼ਵਰ, ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਾਂਗੇ। ਜਦੋਂ ਤੁਸੀਂ ਇਹ ਸ਼ਬਦ ਨੂੰ ਬੋਲੋਗੇ, ਜਿੱਥੇ ਜਿੱਥੇ ਸ਼ੈਤਾਨ ਨੇ ਜਿਸ ਜਿਸ ਚੀਜ਼ ਨੂੰ ਫੜਿਆ ਹੋਊਗਾ, ਜਿਸ ਜਿਸ ਇਨਸਾਨ ਨੂੰ ਉਹਨੇ ਨਸ਼ਿਆਂ ਵਿੱਚ ਫੜਿਆ ਹੋਊਗਾ, ਬਿਮਾਰੀ ਵਿੱਚ ਫੜਿਆ ਹੋਊ, ਦੁੱਖਾਂ ਵਿੱਚ ਫੜਿਆ ਹੋਊਗਾ, ਕਿਸੇ ਵੀ ਚੀਜ਼ ਵਿੱਚ ਫੜਿਆ ਹੋਊਗਾ, ਉਹ ਸ਼ੈਤਾਨ ਨੂੰ ਜਾਣਾ ਪਊਗਾ। ਕਿਉਂਕਿ ਜਦੋਂ ਅਸੀਂ ਇਹ ਸ਼ਬਦ ਬੋਲਦੇ ਹਾਂ ਕਿ ਮੈਂ ਔਰ ਮੇਰਾ ਘਰਾਣਾ, ਜੀਵਨ ਭਰ ਤੇਰੀ ਉਪਾਸਨਾ ਕਰਾਂਗੇ। ਔਰ ਸੱਚਮੁੱਚ ਪਰਮੇਸ਼ਵਰ ਤੁਹਾਨੂੰ ਬਣਾਊਗਾ ਆਪਣੀ ਉਪਾਸਨਾ ਕਰਨ ਵਾਲੇ ਔਰ ਹਰ ਚੀਜ਼ ਤੋਂ ਛੁਟਕਾਰਾ ਦਊਗਾ ਪ੍ਰਭੂ ਯਿਸੂ ਦੇ ਨਾਮ ਵਿੱਚ, ਕਿਉਂਕਿ ਉਹਨੇ ਵਚਨ ਵਿੱਚ ਕਹਿ ਦਿੱਤਾ ਹੈ ਕਿ ਤੂੰ ਬਚ, ਤੇਰਾ ਘਰਾਣਾ ਬਚਾਇਆ ਜਾਵੇਗਾ। ਉਹ ਜ਼ਰੂਰ ਬਚਾਵੇਗਾ। ਅੱਜ ਬੋਲੋ ਇਸ ਵਚਨ ਨੂੰ ਆਪਣੇ ਘਰਾਂ 'ਚ ਲਗਾਤਾਰ, ਤੁਰਦੇ ਫਿਰਦੇ, ਉੱਠਦੇ ਬਹਿੰਦੇ, ਚੱਲਦੇ, ਜਿੱਥੇ ਤੁਹਾਨੂੰ ਲੱਗਦਾ ਹੈ, ਜਿੱਥੇ ਵੀ ਤੁਸੀਂ ਜਾ ਰਹੇ ਹੋ, ਆਪਣੀ ਜੌਬ ਤੇ ਹੋ, ਕਿਤੇ ਬੱਸ ਵਿੱਚ ਜਾ ਰਹੇ ਹੋ, ਕਿਤੇ ਵੀ ਜਾ ਰਹੇ ਹੋ, ਬਸ ਬੋਲਦੇ ਜਾਓ, ਪ੍ਰਭੂ, ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਾਂਗੇ। ਪ੍ਰਭੂ ਯਿਸੂ, ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਾਂਗੇ। ਯਹੋਵਾ ਪਰਮੇਸ਼ਰ, ਮੈਂ ਔਰ ਮੇਰਾ ਘਰਾਣਾ ਜੀਵਨ ਭਰ ਤੇਰੀ ਉਪਾਸਨਾ ਕਰਾਂਗੇ। ਜਦੋਂ ਤੁਸੀਂ ਇਦਾਂ ਬੋਲਦੇ ਜਾਓਗੇ, ਉਹ ਸੱਚਮੁੱਚ ਤੁਸੀਂ ਹਰ ਚੀਜ਼ ਤੋਂ, ਹਰ ਚੀਜ਼ ਤੋਂ ਆਜ਼ਾਦ ਹੁੰਦੇ ਜਾਓਗੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਸਾਰੀ ਮਹਿਮਾ ਮੈਂ ਪ੍ਰਭੂ ਯਿਸੂ ਦੇ ਨਾਮ ਨੂੰ ਦਿੰਨਾ। ਔਰ ਤੁਸੀਂ ਖੁਦ ਪ੍ਰਾਰਥਨਾ ਕਰੋ ਇਸ ਵਚਨ ਦੇ ਦੁਆਰਾ। ਪਰਮੇਸ਼ਵਰ ਤੁਹਾਨੂੰ ਪ੍ਰਾਰਥਨਾ ਕਰਨ ਵਾਲੇ ਬਣਾਵੇ। ਮੇਰੇ ਵੱਲ ਦੇਖੋ, ਮੈਂ ਨਸ਼ਿਆਂ 'ਚ ਸੀ, ਇਹ ਸ਼ਬਦ ਮੇਰੇ ਜੀਵਨ 'ਚ ਪੂਰਾ ਹੋਇਆ। ਅੱਜ ਮੈਨੂੰ ਪ੍ਰਭੂ ਨੇ ਆਪਣੀ ਮਹਿਮਾ ਕਰਨ, ਬਲਕਿ ਮੇਰੇ ਪੂਰੇ ਪਰਿਵਾਰ ਨੂੰ ਬਣਾਤਾ ਉਹਨੇ ਆਪਣੀ ਮਹਿਮਾ ਕਰਨ ਵਾਲਾ। ਉਸੇ ਤਰ੍ਹਾਂ ਪਰਮੇਸ਼ਵਰ ਤੁਹਾਡੇ ਘਰਾਂ ਨੂੰ ਵੀ ਬਣਾਵੇਗਾ ਪ੍ਰਭੂ ਯਿਸੂ ਦੇ ਨਾਮ ਵਿੱਚ। Amen, amen, amen. God bless you. ਜੈ ਮਸੀਹ ਦੀ ਸਾਰਿਆਂ ਨੂੰ। Praise the Lord.